ਆਸਟ੍ਰੇਲੀਆ ਦੇ ਵਿੱਚ ਮੁੜ ਤੋਂ ਸੰਸਦ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਹੈ। ਯਾਨੀ ਕਿ ਕਈ ਅਜਿਹੇ ਮੁੱਦੇ ਜਿੱਥੇ ਹੋਰਾਂ ਦੇਸ਼ਾਂ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੈ, ਉੱਥੇ ਹੀ ਉਹਨਾਂ ਮੁੱਦਿਆਂ ਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਤੇ ਇਹ ਸੈਸ਼ਨ ਕਿਤੇ ਨਾ ਕਿਤੇ ਅੱਜ ਦਾ ਦਿਨ ਰਸਮੀ ਰਿਹਾ ਹੈ, ਪਰ ਕਈ ਪੱਖ ਦੇ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ। ਪੂਰੀ ਖਬਰ ਕੀ ਹੈ, ਕਿਸ ਬਾਬਤ ਚਰਚਾ ਹੋਈ ਹੈ, ਉਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਮਈ 'ਚ ਹੋਈਆਂ ਚੋਣਾਂ ਵਿੱਚ ਲੇਬਰ ਪਾਰਟੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਪਹਿਲੀ ਵਾਰ ਹੁਣ ਸੰਸਦ ਮੁੜ ਸ਼ੁਰੂ ਹੋਈ ਹੈ। ਇਸ ਦੇ ਇਹ ਦਿਨ ਜਿਹੜਾ ਜ਼ਿਆਦਾਤਰ ਰਸਮੀ ਰਿਹਾ, ਜਿਸ ਵਿੱਚ ਪੱਛਮੀ ਏਸ਼ੀਆ ਵਿੱਚ ਚੱਲ ਰਹੇ ਸੰਘਰਸ਼ਾਂ ਦਾ ਜ਼ਿਕਰ ਹੋਇਆ। ਫਿਲਸਤੀਨ ਦਾ ਸਮਰਥਨ ਕਰਨ ਵਾਲੇ ਸੈਂਕੜੇ ਪ੍ਰਦਰਸ਼ਨਕਾਰੀ ਮੰਗਲਵਾਰ ਨੂੰ ਸੰਸਦ ਭਵਨ ਦੇ ਬਾਹਰ ਇਕੱਠੇ ਹੋਏ ਅਤੇ ਸਰਕਾਰ ਤੋਂ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਜਿਹੜੇ ਸਤਾਈ ਦੇਸ਼ਾਂ ਨਾਲ ਇੱਕ ਸਾਂਝਾ ਬਿਆਨ ਵੀ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਗਾਜ਼ਾ ਵਿੱਚ ਜੰਗ ਹੁਣ ਖਤਮ ਹੋਣੀ ਚਾਹੀਦੀ ਹੈ। ਆਸਟ੍ਰੇਲੀਆ ਦੀ ਜੇ ਖਬਰਾਂ ਦੇ ਅਨੁਸਾਰ ਗੱਲ ਕਰ ਲਈਏ ਤਾਂ ਜਦੋਂ ਅਟਾਰਨੀ ਜਨਰਲ ਸੈਮ ਮੋਸਟਿਨ ਮੰਗਲਵਾਰ ਦੁਪਹਿਰ ਨੂੰ ਸੰਸਦ ਨੂੰ ਸੰਬੋਧਨ ਕਰਦੇ ਨੇ ਤਾਂ ਸੁਰੱਖਿਆ ਗਾਰਡਾਂ ਨੇ ਪੰਦਰਾਂ ਪ੍ਰਦਰਸ਼ਨਕਾਰੀਆਂ ਨੂੰ ਉੱਚ ਸਦਨ ਤੇ ਜਨਤਕ ਗਲਿਆਰੇ ਵਿੱਚ ਦਾਖਲ ਹੋਣ ਤੋਂ ਰੋਕਿਆ। ਇਸ ਦੌਰਾਨ ਆਸਟ੍ਰੇਲੀਆ ਗ੍ਰੀਨਜ਼ ਪਾਰਟੀ ਦੇ ਡਿਪਟੀ ਲੀਡਰ ਸੈਨੇਟਰ ਮਹਿਰੀਨ ਫਾਰੂਕੀ ਦੇ ਨੇ ਭਾਸ਼ਣ ਦੌਰਾਨ ਸਦਨ ਵਿੱਚ ਇੱਕ ਤਿੱਖੀ ਚੁੱਕੀ ਤਖਤੀ ਚੁੱਕੀ ਅਤੇ ਚੁੱਪਚਾਪ ਵਿਰੋਧ ਕੀਤਾ, ਜਿਸ ਵਿੱਚ ਲਿਖਿਆ ਸੀ, ਗਾਜ਼ਾ ਭੁੱਖਾ ਹੈ, ਸ਼ਬਦ ਉਹਨਾਂ ਦੇ ਪੇਟ ਨਹੀਂ ਭਰਨਗੇ, ਇਜ਼ਰਾਈਲ ਤੇ ਪਾਬੰਦੀ ਲਗਾਓ। ਆਸਟ੍ਰੇਲੀਆ ਦੇ ਕੁਝ ਇਜ਼ਰਾਈਲੀ ਨਾਗਰਿਕਾਂ ਤੇ ਵਿੱਤੀ ਅਤੇ ਯਾਤਰਾ ਪਾਬੰਦੀ ਲਗਾਈਆਂ ਹਨ, ਜਿਨ੍ਹਾਂ ਵਿੱਚ ਇਜ਼ਰਾਈਲੀ ਸਰਕਾਰ ਦੇ ਮੰਤਰੀ ਇਟਾਮਾਰ ਬੇਨ ਗਵੀਰਨਰ ਅਤੇ ਹੋਰਾਂ ਨੇ ਵੀ ਸ਼ਾਮਲ ਸੀ, ਪਰ ਦੇਸ਼ ਦੇ ਸਰਕਾਰ ਨੇ ਇਜ਼ਰਾਈਲ ਤੇ ਕਈ ਵਿਆਪਕ ਪਾਬੰਦੀਆਂ ਨਹੀਂ ਲਗਾਈਆਂ ਨੇ। ਪੱਛਮੀ ਏਸ਼ੀਆ ਦੇ ਗ੍ਰਹਿ ਮੰਤਰੀ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਇਹ ਸਾਂਝਾ ਬਿਆਨ ਹੈ ਉਹਨਾਂ ਦੀ ਸਰਕਾਰ ਦੁਆਰਾ ਪੱਛਮੀ ਏਸ਼ੀਆ ਸੰਘਰਸ਼ ਤੇ ਹੁਣ ਤੱਕ ਵਰਤਿਆ ਗਿਆ ਸਭ ਤੋਂ ਸਖਤ ਸ਼ਬਦਾਵਲੀ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰੀਆਂ ਹੋਰ ਮਹੱਤਵਪੂਰਨ ਸ਼ਕਤੀਆਂ ਦੇ ਨਾਲ ਮਿਲ ਕੇ ਇੱਕ ਸਾਂਝਾ ਬਿਆਨ ਦੇ ਸਕਦੇ ਨੇ, ਤਾਂ ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਕੁਝ ਅਜਿਹਾ ਹੋਵੇਗਾ ਜੋ ਕਿ ਸਥਿਤੀ ਨੂੰ ਬਦਲੇਗਾ। ਤੇ ਦੱਸ ਦਈਏ ਕਿ ਦੁਨੀਆ ਦੇ ਦੂਜੇ ਕੋਨੇ ਵਿੱਚ ਜੋ ਹੋ ਰਿਹਾ ਹੈ ਉਸ ਦੇ ਕਿਸੇ ਤਰੀਕੇ ਦੇ ਨਾਲ ਵੀ ਉਸ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਬੰਦਕਾਂ ਨੂੰ ਅਜੇ ਵੀ ਰਿਹਾ ਕੀਤਾ ਜਾਣਾ ਚਾਹੀਦਾ, ਪਰ ਯੁੱਧ ਖਤਮ ਹੋਣਾ ਚਾਹੀਦਾ ਹੈ। ਯਾਨੀ ਕਿ ਹੁਣ ਇਹ ਕਿਹਾ ਜਾ ਰਿਹਾ ਕਿ ਜਿਹੜਾ ਯੁੱਧ ਸ਼ੁਰੂ ਹੋਇਆ ਉਹ ਯੁੱਧ ਜਿਹੜਾ ਖਤਮ ਹੋਣਾ ਚਾਹੀਦਾ ਹੈ ਤੇ ਇਸ ਤੋਂ ਬਾਅਦ ਇਜ਼ਰਾਈਲ ਦੇ ਉੱਤੇ ਜਿਹੜੀ ਆ ਪਾਬੰਦੀ ਲਗਾਉਣੀ ਚਾਹੀਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੀ ਤਲਖੀ ਵੱਧਦੀ ਹੋਈ ਦਿਖਾਈ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਹੀ ਮਾਮਲੇ ਜਿਹੜੇ ਜਿਹੜੇ ਭਖੇ ਸੀਗੇ ਔਰ ਕਈ ਮੁੱਦਿਆਂ ਦੇ ਉੱਤੇ ਇਜ਼ਰਾਈਲ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਨੇ ਸਤਾਈ ਦੇਸ਼ਾਂ ਨਾਲ ਇੱਕ ਸਾਂਝਾ ਬਿਆਨ ਜਾਰੀ ਕੀਤਾ ਸੀ ਔਰ ਕਿਹਾ ਸੀ ਕਿ ਗਾਜ਼ਾ ਵਿੱਚ ਜੰਗ ਹੁਣ ਖਤਮ ਹੋਣੀ ਚਾਹੀਦੀ ਹੈ। ਤਾਂ ਪਰ ਦੱਸ ਦਈਏ ਕਿ ਇਸ ਸਦਨ ਦੇ ਵਿੱਚ ਇਜ਼ਰਾਈਲ ਤੇ ਪਾਬੰਦੀ ਲਗਾਉਣ ਦੀ ਮੰਗ ਉੱਠੀ ਹੈ, ਤਾਂ ਜਿਸ ਨੂੰ ਲੈ ਕੇ ਹੁਣ ਕਈ ਮੁੱਦਿਆਂ ਤੇ ਵਿਚਾਰ ਚਰਚਾ ਛਿੜ ਚੁੱਕੀ ਹੈ, ਕਿਉਂਕਿ ਹੁਣ ਹੋਰਾਂ ਥਾਵਾਂ ਤੇ ਹੋਰਾਂ ਦੇਸ਼ਾਂ ਦੀ ਆਪਸ ਦੀ ਲੜਾਈ ਵਿਚਾਰ ਚਰਚਾ ਬਣ ਚੁੱਕੀ ਹੈ। ਕਿਤੇ ਨਾ ਕਿਤੇ ਅਮਰੀਕਾ ਵੀ ਇਸ ਦੇ ਵਿੱਚ ਸ਼ਾਮਲ ਸੀਗਾ, ਪਰ ਹੁਣ ਆਸਟ੍ਰੇਲੀਆ ਦੇ ਵਿੱਚ ਸੰਸਦ ਵਿੱਚ ਜੋ ਕੁਝ ਵੱਡੇ ਪੱਧਰ ਤੇ ਤਲਖੀ ਦੇਖਣ ਨੂੰ ਮਿਲੀ ਹੈ, ਉਸ ਨੂੰ ਲੈ ਕੇ ਹੁਣ ਇਹ ਮਾਮਲੇ ਜਿਹੜੇ ਜੰਗ ਦੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਤਾਂ ਹਰ ਇੱਕ ਵਿਅਕਤੀ ਆਪਣੀ ਪ੍ਰਤੀਕਿਰਿਆ ਜ਼ਾਹਰ ਕਰ ਰਿਹਾ ਤੇ ਦੇਖਣਾ ਹੋਵੇਗਾ ਇਹ ਸੰਸਦ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕੀ ਕੁਝ ਵਿਚਾਰ ਚਰਚਾ ਮੁੱਦਿਆਂ ਤੇ ਹੁੰਦੀ ਹੈ।